ਮੇਰੇ ਕੋਲ ਕੋਈ ਵੀ ਬੰਦਾ ਆਈਡੀਆ ਲੈ ਕੇ ਆ ਜਾਂਦਾ ਨਾ, ਮੈਂ ਨਾ ਓਕੇ ਕਰ ਲਓ, ਕਰਕੇ ਦੇਖ ਲਓ, ਦੇਖ ਲੈਂਦੇ ਹਾਂ ਕੀ ਬਣਦਾ, ਵੱਧ ਤੋਂ ਵੱਧ ਹਾਰ ਜਾਵਾਂਗੇ, ਲਰਨਿੰਗ ਕਾਸਟ ਪੇ ਕਰਨੀ ਪੈ ਸਕਦੀ ਹੈ। ਇਹ ਵੱਡੇ ਵੱਡੇ ਮੈਂ ਜਿਹੜੇ ਫੰਡ ਹੈ ਉਹਨਾਂ ਨੂੰ ਵੀ ਇਹ ਕਹਿੰਦੇ ਸੁਣਿਆ, ਜਿਹੜੇ ਵੈਂਚਰ ਕੈਪੀਟਲਿਸਟ ਹੈ, ਕਿ ਜੀ ਦਸ ਬਿਜ਼ਨੈਸਸ 'ਚ ਅਸੀਂ ਇਨਵੈਸਟ ਕਰਨਾ, ਸਾਨੂੰ ਪਤਾ ਇੱਕ ਹੀ ਕਾਮਯਾਬ ਹੋਣਾ, ਔਰ ਜੇ ਕਾਮਯਾਬ ਹੋ ਗਿਆ ਉਹ ਕਰੋੜਾਂ ਦਾ ਸਾਨੂੰ ਰਿਟਰਨ ਦੇ ਜਾਂਦਾ। ਜਦੋਂ GB REALTY ਨੂੰ ਸ਼ੁਰੂਆਤ ਕੀਤੀ ਸੀ ਤੇ ਚੰਡੀਗੜ੍ਹ, ਇਹ ਘੱਟੋ ਘੱਟ ਪੰਜ ਹਜ਼ਾਰ ਬੰਦੇ ਨੂੰ EMPLOYMENT ਦੇਣੀ ਹੈ। ਔਰ ਮੈਂ ਕਿਹਾ ਇੰਨੇ ਕੁ ਆਪਣੇ ਕਾਰੋਬਾਰ ਹੋਣੇ ਚਾਹੀਦੇ ਕਿ ਬੰਦੇ ਘੱਟ ਪੈਣ, ਕਿ ਵੀ ਰੋਜ਼ ਇੱਕ ਬੰਦਾ ਫੜ ਲਈਏ ਐਂਡ ਉਹਨੂੰ ਹੀ ਕਾਰੋਬਾਰ ਕਰਾ ਦਈਏ। ਇੱਕ ਕਮਿਊਨਿਟੀ ਦੇ ਨਾਲ ਮੇਰਾ ਵਾਹ ਪਿਆ। ਮੈਂ ਕਿਹਾ ਯਾਰ ਇਹਦੇ ਇੱਥੇ ਮੈਂ ਦੇਖਿਆ ਵਾ ਸਾਰੇ ਜੂਇਸ਼ ਕਮਿਊਨਿਟੀ ਦੀ ਮੈਂ ਗੱਲ ਕਰ ਰਿਹਾ ਕਿ ਸਾਰੇ ਹੀ ਬੜੇ ਅਮੀਰ ਹੈ। ਕਹਿੰਦੇ ਕਮਿਊਨਿਟੀ ਬਹੁਤ ਸਟਰੋਂਗ ਹੈ। ਯਾਰ ਸਾਡੇ ਪੰਜਾਬੀਆਂ ਦੀ ਕਮਿਊਨਿਟੀ ਘੱਟ ਸਟਰੋਂਗ ਹੈ, ਸਾਊਥ ਹਾਲ ਸਾਰਾ ਹੀ ਭਰਿਆ ਪਿਆ। ਆਪਣੀ ਯੂਥ ਨੂੰ ਇਹ ਸਪੋਰਟ ਦੇਣਾ ਚਾਹੀਦਾ ਕਿ ਵੀ ਤਗੜੇ ਹੋਵੋ, ਅਸੀਂ ਨਾਲ ਖੜੇ ਹਾਂ, ਕੁਝ ਕਰਕੇ ਦਿਖਾ ਦਿਓ। ਯੂਨੀਵਰਸਿਟੀਜ਼ ਅਸੀਂ ਹਮੇਸ਼ਾ ਗੱਲ ਕਰਦੇ ਅਨਐਮਪਲੋਇਮੈਂਟ ਬੜੀ ਆ, ਅਸੀਂ ਸਾਰੇ ਜਣੇ ਇਕੱਠੇ ਹੋ ਜਾਈਏ, ਮੈਨੂੰ ਨਹੀਂ ਲੱਗਦਾ ਕਿਤੇ ਅਨਐਮਪਲੋਇਮੈਂਟ ਰਹੇਗੀ। ਮੈਂ ਆਪਣੀ ਜ਼ਿੰਦਗੀ ਬਹੁਤ ਛੋਟੇ ਤੋਂ ਸ਼ੁਰੂ ਕੀਤੀ, ਬਹੁਤ ਗਰੀਬੀ ਪਰਿਵਾਰ 'ਚ ਦੇਖੀ ਹੋਈ ਹੈ। ਮੈਂ ਸਤਨਾਮ ਭਾਜੀ ਨੂੰ ਸੁਣ ਰਿਹਾ ਸੀ, ਭਾਜੀ ਤੁਹਾਨੂੰ ਬੜੀ ਚਿਰ ਤੋਂ ਮਿਲਣ ਦੀ ਇੱਛਾ ਸੀਗੀ, ਕਦੀ ਮੌਕਾ ਨਹੀਂ ਮਿਲਿਆ, ਤੇ ਅੱਜ ਜਦੋਂ ਮੈਂ ਐਂਟਰ ਕੀਤਾ ਤੇ ਤੁਸੀਂ ਸਾਹਮਣੇ ਹੀ ਬੈਠੇ ਹੋਏ, ਤੇ ਮੈਂ ਯਾਰ ਹੋਰ ਕੀ ਚਾਹੀਦਾ, ਇਹ ਕਾਮਯਾਬ ਹੋ ਗਿਆ, ਟਿਕ ਬਾਕਸ ਉਹ ਲੱਗ ਗਿਆ। ਤੇ ਜਦੋਂ ਤੁਹਾਨੂੰ ਮੈਂ ਸੁਣ ਰਿਹਾ ਸੀ, ਤੁਹਾਡੇ ਹਰ ਇੱਕ ਸ਼ਬਦ ਨੂੰ ਬਹੁਤ ਚੰਗੀ ਤਰ੍ਹਾਂ ਸੁਣਿਆ ਤੇ ਕਾਫੀ ਚੀਜ਼ਾਂ ਨੂੰ ਰਿਲੇਟ ਕਰ ਪਾ ਰਿਹਾ ਸੀਗਾ। ਤਿੰਨ ਹਜ਼ਾਰ ਰੁਪਏ ਲੈ ਕਰਕੇ ਇਸ ਸ਼ਹਿਰ ਦੇ ਵਿੱਚ ਆਇਆ ਸੀਗਾ ਤੇ ਬੜਾ ਬੜੀ ਜਗ੍ਹਾ ਤੇ ਇੰਟਰਵਿਊ ਦਿੱਤੀ, ਬਹੁਤ ਲੋਕਾਂ ਨੇ ਸਰਾਹਿਆ ਔਰ ਬਹੁਤ ਲੋਕਾਂ ਨੇ ਮੌਕਾ ਦੇ ਦਿੱਤਾ ਕਿ ਵੱਡੀ ਉਡਾਰੀ ਭਰਨ ਦਾ। ਜਦੋਂ ਸਾਨੂੰ ਕੋਈ, ਜਿੱਦਾਂ ਕਹਿੰਦੇ ਨਾ ਉਹਨੇ ਸਿਮਰਨਜੋਤ ਭਾਜੀ ਨੇ ਕਿਹਾ, ਸਾਨੂੰ ਤੇ ਟਿੱਚਰ ਮਾਰਨ ਵਾਲਾ ਚਾਹੀਦਾ। ਜਦੋਂ ਟਿੱਚਰ ਮਾਰਦਾ ਕੋਈ, ਇੱਕ ਰਸਤਾ ਹੁੰਦਾ ਹੈ ਅਸੀਂ ਕੰਪਲੇਨਿੰਗ ਜ਼ੋਨ ਤੋਂ ਆਪਰੇਟ ਕਰ ਲਈਏ, ਹਾਏ ਇਹ ਕਿੱਦਾਂ ਹੋਇਆ। ਦੂਸਰਾ ਹੈ ਕਿ ਉਹਨੂੰ ਵਜ੍ਹਾ ਬਣਾ ਲਈਏ ਔਰ ਉਹ ਤੁਹਾਡੇ ਜਿੱਤ ਦਾ ਕਾਰਨ ਬਣ ਸਕਦੀ ਹੈ। ਮੇਰੇ ਨਾਲ ਵੀ ਕੁਝ ਇਦਾਂ ਦੀ ਹੀ ਸਟੋਰੀ ਹੈ। ਮੈਂ ਛੋਟੇ ਹੁੰਦਾ ਨਾ, ਆਪਣੇ ਪਿਕਚਰ ਹੈਗੀ ਹੈ ਸਨੀ ਦਿਓਲ ਦੀ, ਉਹਦੇ ਵਿੱਚ ਇੱਕ ਸੀਨ ਹੈ ਬੜਾ ਵਧੀਆ, ਉਹ ਮੈਨੂੰ ਅੱਜ ਤੱਕ ਹਮੇਸ਼ਾ ਯਾਦ ਰਹਿੰਦਾ। ਕਹਿੰਦੇ ਜ਼ਿੰਦਗੀ ਦੇ ਵਿੱਚ ਜਿੱਤਣ ਵਾਸਤੇ ਨਾ ਇੱਕ ਵਜ੍ਹਾ ਚਾਹੀਦੀ ਹੁੰਦੀ ਹੈ। ਧਰਮਿੰਦਰ ਯੂ ਐਸ ਦੇ ਵਿੱਚ ਬੌਬੀ ਦਿਓਲ ਦੇ ਨਾਲ ਜਾਂਦਾ ਬਾਕਸਿੰਗ ਰਿੰਗ 'ਚ ਜਾਣ ਤੋਂ ਪਹਿਲੇ ਇੱਕ ਦਿਨ ਪਹਿਲਾਂ, ਆਪਣੇ ਲਈ ਨਹੀਂ, ਔਰ ਕੋਈ ਰੀਜ਼ਨ ਨਹੀਂ ਹੈ। ਸੋ ਜ਼ਿੰਦਗੀ ਦੇ ਵਿੱਚ ਜਦੋਂ ਸਾਨੂੰ ਵਜ੍ਹਾ ਮਿਲ ਜਾਂਦੀ ਹੈ ਤੇ ਸਾਡੀ ਜਿੱਤ ਤੈਅ ਹੈ। ਹਾਂ, ਮੈਂਟਰਿੰਗ ਵਾਸਤੇ ਸਾਨੂੰ ਬੰਦਾ ਚਾਹੀਦਾ ਹੁੰਦਾ। ਬਹੁਤ ਲੋਕਾਂ ਨੂੰ ਮੈਂ ਦੇਖਿਆ ਆਈਡੀਆਜ਼ ਹੁੰਦੇ ਆ, ਬਟ ਪੈਸੇ ਨਾ ਹੋਣ ਕਰਕੇ ਅੱਗੇ ਨਹੀਂ ਵੱਧ ਪਾਉਂਦੇ। ਮੈਂ ਜਦੋਂ ਲੰਡਨ ਮੇਰੀ ਸ਼ੁਰੂਆਤ ਹੋਈ ਸੀ ਐਜ਼ ਅ ਵੇਟਰ, ਮੈਂ ਪਹਿਲੀ ਜੌਬ ਪੰਜਾਬੀ ਰੈਸਟੋਰੈਂਟ ਸਾਊਥ ਹਾਲ ਬਰੋਡਵੇ 'ਤੇ ਹੈ, ਨਵੇਂ ਸ਼ਹਿਰ ਦੀ ਰਿੰਟੂ ਭਾਜੀ ਹੋਣੀ ਸੀਗੇ, ਉਹਨਾਂ ਦੇ ਕੋਲ ਜਾ ਕੇ ਜੌਬ ਕੀਤੀ ਸੀ।
ਤੇ ਉੱਥੇ ਮੈਂ ਇੱਕ ਕਮਿਊਨਿਟੀ ਦੇ ਨਾਲ ਮੇਰਾ ਵਾਹ ਪਿਆ। ਮੈਂ ਕਿਹਾ ਯਾਰ, ਇਹਦੇ ਇੱਥੇ ਮੈਂ ਦੇਖਿਆ ਵਾ ਸਾਰੇ ਜੂਇਸ਼ ਕਮਿਊਨਿਟੀ ਦੀ ਮੈਂ ਗੱਲ ਕਰ ਰਿਹਾ ਕਿ ਸਾਰੇ ਹੀ ਬੜੇ ਅਮੀਰ ਹੈ। ਕਹਿੰਦੇ ਕਮਿਊਨਿਟੀ ਬਹੁਤ ਸਟਰੋਂਗ ਹੈ। ਯਾਰ, ਸਾਡੇ ਪੰਜਾਬੀਆਂ ਦੀ ਕਮਿਊਨਿਟੀ ਘੱਟ ਸਟਰੋਂਗ ਹੈ? ਸਾਊਥ ਹਾਲ ਸਾਰਾ ਹੀ ਭਰਿਆ ਪਿਆ। ਉਦੋਂ ਮੈਨੂੰ ਸਮਝ ਨਹੀਂ ਆਈ। ਭਾਜੀ ਸਤਨਾਮ ਜੀ ਨੇ ਕਿਹਾ ਕਿ ਜਦੋਂ ਐਂਟਰ ਕਰ ਰਹੇ ਹਾਂ ਤੇ ਇੱਕ ਪੱਤਰਕਾਰ ਨੇ ਪੁੱਛਿਆ ਕਿ ਵੀ ਨਸ਼ਿਆਂ ਦਾ ਬਹੁਤ ਵੱਧ ਚੁੱਕਾ ਹੈ ਪੰਜਾਬ 'ਚ। ਐਂਡ ਈਵਨ ਜਦੋਂ ਮੈਂ ਵੀ ਐਂਟਰ ਕਰ ਰਿਹਾ ਸੀਗਾ ਤੇ ਹੋਇਆ ਕਿ ਯੂਥ ਨੂੰ ਕੀ ਕਹਿਣਾ ਚਾਹੋਗੇ? ਅੱਜ ਦੀ ਯੂਥ ਗਵਾਚੀ ਪਈ ਹੈ। Everybody I have seen is operating from the complaining zone. ਅਸੀਂ ਕਹਿੰਦੇ ਆ ਕਾਮਯਾਬ ਹੋਣਾ, ਬਟ ਅਸੀਂ ਕਿਸੇ ਨੂੰ ਸਪੋਰਟ ਕਰਨ ਨੂੰ ਤਿਆਰ ਨਹੀਂ ਹੁੰਦੇ ਕਈ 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 ਵਾਰੀ, ਕਿਉਂਕਿ ਸਾਡੇ ਮਨਾਂ ਦੇ ਵਿੱਚ ਇਹ ਆ ਜਾਂਦਾ ਕਿ ਸਾਹਮਣੇ ਵਾਲਾ ਝੂਠ ਤੇ ਨਹੀਂ ਬੋਲ ਰਿਹਾ। ਔਰ ਰੋਜ਼ ਸਵੇਰੇ ਉੱਠ ਕੇ ਮੈਨੂੰ ਬਹੁਤ ਲੋਕ ਕਹਿੰਦੇ ਆ, ਜਿਵੇਂ ਅਮਰਦੀਪ ਭਾਜੀ ਨੇ ਕਿਹਾ, ਇਹਨਾਂ ਨੇ ਮੇਰੇ ਨਾਲ ਆਪਣਾ ਆਈਡੀਆ ਸ਼ੇਅਰ ਕੀਤਾ। ਮੇਰੇ ਕੋਲ ਕੋਈ ਵੀ ਬੰਦਾ ਆਈਡੀਆ ਲੈ ਕੇ ਆ ਜਾਂਦਾ ਨਾ, ਮੈਂ ਨਾ ਓਕੇ ਕਰ ਲਓ, ਕਰਕੇ ਦੇਖ ਲਓ, ਦੇਖ ਲੈਂਦੇ ਕੀ ਬਣਦਾ, ਵੱਧ ਤੋਂ ਵੱਧ ਹਾਰ ਜਾਵਾਂਗੇ, ਲਰਨਿੰਗ ਕਾਸਟ ਪੇ ਕਰਨੀ ਪੈ ਸਕਦੀ ਹੈ। ਇਹ ਵੱਡੇ ਵੱਡੇ ਮੈਂ ਜਿਹੜੇ ਫੰਡ ਹੈ ਉਹਨਾਂ ਨੂੰ ਵੀ ਇਹ ਕਹਿੰਦੇ ਸੁਣਿਆ, ਜਿਹੜੇ ਵੈਂਚਰ ਕੈਪੀਟਲਿਸਟ ਹੈ, ਕਿ ਜੀ ਦਸ ਬਿਜ਼ਨੈਸਸ 'ਚ ਅਸੀਂ ਇਨਵੈਸਟ ਕਰਨਾ, ਸਾਨੂੰ ਪਤਾ ਇੱਕ ਹੀ ਕਾਮਯਾਬ ਹੋਣਾ, ਔਰ ਜੇ ਕਾਮਯਾਬ ਹੋ ਗਿਆ ਉਹ ਕਰੋੜਾਂ ਦਾ ਸਾਨੂੰ ਰਿਟਰਨ ਦੇ ਜਾਂਦਾ। Then what is wrong giving the opportunity to everyone and everybody? ਜਿਹੜਾ ਕੋਈ ਬੰਦਾ ਸਾਨੂੰ ਆਈਡੀਆ ਦੇ ਰਿਹਾ, ਇਹ ਹੋ ਸਕਦਾ ਕਿ ਸਾਡਾ ਨੌਲੇਜ ਬੈਂਕ ਓਨਾ ਅਪ ਟੂ ਡੇਟ ਨਾ ਹੋਵੇ ਉਹ ਆਈਡੀਆ ਬੈਂਕ ਸਮਝਣ ਵਾਸਤੇ ਕਿ ਜੋ ਆਈਡੀਆ ਲੈ ਕੇ ਬੰਦਾ ਆ ਰਿਹਾ, ਔਰ ਜੇ ਥੋੜੀ ਉਹਨੂੰ ਫਾਈਨ ਟਿਊਨਿੰਗ ਦੀ ਜ਼ਰੂਰਤ ਹੈ। ਜੇਕਰ ਅਸੀਂ ਸਾਰੇ ਇਕੱਠੇ ਹੋ ਕਰਕੇ ਸਪੋਰਟ ਕਰੀਏ, ਇਹ ਬਿਲਡ ਐਕਸ ਪੰਜਾਬ ਕਿਤੇ ਦਾ ਕਿਤੇ ਪਹੁੰਚ ਸਕਦਾ ਹੈ, ਆਪਣੀ ਕਮਿਊਨਿਟੀ ਕਿਤੇ ਦੀ ਕਿਤੇ ਪਹੁੰਚ ਸਕਦੀ ਹੈ। ਮੈਂ ਅਮਰਦੀਪ ਭਾਜੀ ਨਾਲ ਬੈਠਾ ਸੀਗਾ, simranjot makkar ਭਾਜੀ ਨਾਲ ਬੈਠੇ, ਕਿ ਕਹਿੰਦੇ ਕਰਨਾ ਕੀ ਚਾਹੁੰਦੇ ਹੋ, ਵਿਜ਼ਨ ਕੀ ਹੈ? ਮਤਲਬ ਜਦੋਂ GB REALTY ਨੂੰ ਸ਼ੁਰੂਆਤ ਕੀਤੀ ਸੀ ਤੇ ਚੰਡੀਗੜ੍ਹ, ਇਹ ਘੱਟੋ ਘੱਟ ਪੰਜ ਹਜ਼ਾਰ ਬੰਦੇ ਨੂੰ EMPLOYMENT ਦੇਣੀ ਹੈ। ਔਰ ਮੈਂ ਕਿਹਾ ਇੰਨੇ ਕੁ ਆਪਣੇ ਕਾਰੋਬਾਰ ਹੋਣੇ ਚਾਹੀਦੇ ਕਿ ਬੰਦੇ ਘੱਟ ਪੈਣ, ਕਿ ਵੀ ਰੋਜ਼ ਇੱਕ ਬੰਦਾ ਫੜ ਲਈਏ ਐਂਡ ਉਹਨੂੰ ਹੀ ਕਾਰੋਬਾਰ ਕਰਾ ਦਈਏ। ਕਹਿੰਦੇ ਵਿਜ਼ਨ ਕੀ ਹੈ? ਪੈਸਾ ਕਮਾਉਣਾ? ਕਿੰਨੇ ਕੁ ਪੈਸੇ ਕਮਾਣੇ? ਮੈਂ ਕਿਹਾ ਪੈਸਾ ਕਮਾਉਣਾ ਨਹੀਂ, ਇੱਦਾਂ ਦਾ ਆਪਣਾ ਨੈਟਵਰਕ ਬਣਾਉਣਾ, ਆਪਣੇ ਮੋਬਾਈਲ ਤੇ ਆਪਣਾ ਪਰਿਵਾਰ ਬਣਾਉਣਾ ਕਿ ਵੀ ਕਿਸੇ ਵੀ, ਅਸੀਂ ਅੱਜ ਕੰਪਲੇਨ ਕਰਦੇ ਹਾਂ ਸਰਕਾਰਾਂ ਨੂੰ ਕਿ ਇਹ ਨਹੀਂ ਹੋਇਆ ਆਹ ਸਰਕਾਰ ਕਰਕੇ, ਇਹ ਨਹੀਂ ਹੋਇਆ because of ਇਹਦੇ ਕਰਕੇ, ਉਹ ਕੰਪਲੇਨਿੰਗ ਜ਼ੋਨ ਤੋਂ ਆਪਰੇਟ ਹੋਣਾ ਬੰਦ ਹੋ ਜੇ। ਉਹ ਤੋਂ ਬੈਠ ਕਰਕੇ ਅਸੀਂ ਜਦੋਂ ਡਿਸਕਸ਼ਨ ਕਰ ਰਹੇ ਸੀਗੇ ਤੇ ਆਈਡੀਆ ਆਇਆ ਬਿਲਡੈਕਸ ਪੰਜਾਬ ਦਾ ਕਿ ਯਾਰ, ਅਸੀਂ ਸਾਰੇ ਇਕੱਠੇ ਹੋ ਕਰਕੇ ਕੀ ਕਮਿਊਨਿਟੀ ਨੂੰ ਸਪੋਰਟ ਨਹੀਂ ਕਰ ਸਕਦੇ? ਜੇ ਅਸੀਂ ਕਮਿਊਨਿਟੀ ਨੂੰ ਸਪੋਰਟ ਕਰ ਦਈਏ ਤੇ ਕਿਸ ਤਰੀਕੇ ਦਾ ਇੰਪੈਕਟ ਅਸੀਂ ਆਪਣੀ ਪੰਜਾਬੀ ਸੁਸਾਇਟੀ ਦੇ ਵਿੱਚ ਪਾ ਸਕਦੇ ਹੈਗੇ ਹਾਂ?
ਮੱਕੜ ਭਾਜੀ ਨੇ ਕਿਹਾ ਕਿ ਤੁਹਾਨੂੰ ਲੱਗਦਾ ਹੈ ਕਿ ਸਾਰੇ ਜਾਣੇ ਇਕੱਠੇ ਇੱਕ ਮੰਚ ਤੇ ਹੋ ਸਕਦੇ ਆ? ਇਹ ਕਿਹਾ ਸ਼ੁਰੂਆਤ ਤੇ ਕਰਕੇ ਦੇਖ ਲਈਏ ਕਿ ਬਿਲਕੁਲ ਹੋ ਸਕਦੇ ਆ, ਜਿਸ ਕਰਕੇ ਨਾਮ ਰੱਖਿਆ ਬਿਲਡ ਐਕਸ ਪੰਜਾਬ, ਕਿ there is no limit to it, ਕਿ ਵੀ ਕਿਸੇ ਵੀ ਹੱਦ ਦੇ ਉੱਤੇ ਤੁਸੀਂ ਜਾ ਸਕਦੇ ਹੋ, ਕਿਸੇ ਵੀ ਹੱਦ ਤੇ ਜਾ ਸਕਦੇ ਹੈਗੇ ਆ। ਇਨਸਾਨ ਜਦੋਂ ਘਰੋਂ ਨਿਕਲਦਾ ਹੈ, ਸਭ ਤੋਂ ਪਹਿਲੇ ਉਹ ਆਪਣੇ ਬਾਰੇ ਸੋਚਦਾ ਹੈ, ਫਿਰ ਪਰਿਵਾਰ ਬਾਰੇ ਸੋਚਦਾ ਹੈ, then ਉਹਦੇ ਬਾਅਦ ਚੋਂ ਆ ਜਾਂਦਾ ਹੁਣ ਸੋਸਾਇਟੀ ਲਈ ਕੁਝ ਕਰ ਲਈਏ। ਮੇਰਾ ਖਿਆਲ ਹੈ ਇੱਥੇ ਅਸੀਂ ਸਾਰੇ ਬੰਦੇ ਜਿੰਨੇ ਬੈਠੇ ਹੋਏ ਆ, ਮਤਲਬ who's who of the community is sitting here, ਸਾਰਿਆਂ ਨੇ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ ਕਰ ਲਿਆ। ਮੇਰਾ ਖਿਆਲ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕਰਕੇ ਹੁਣ ਕਮਿਊਨਿਟੀ ਵਾਸਤੇ ਕਰਨਾ ਚਾਹੀਦਾ ਕਿ ਆਈਡੀਆਜ਼ ਨੂੰ ਆਈਡੀਆਜ਼ ਨੂੰ ਆਨਰ ਕਰਨਾ ਚਾਹੀਦਾ। ਆਪਣੀ ਯੂਥ ਨੂੰ ਇਹ ਸਪੋਰਟ ਦੇਣਾ ਚਾਹੀਦਾ ਕਿ ਵੀ ਤਗੜੇ ਹੋਵੋ, ਅਸੀਂ ਨਾਲ ਖੜੇ ਹਾਂ, ਕੁਝ ਕਰਕੇ ਦਿਖਾ ਦਿਓ। ਯੂਨੀਵਰਸਿਟੀਜ਼, ਅਸੀਂ ਹਮੇਸ਼ਾ ਗੱਲ ਕਰਦੇ, ਅਨਐਮਪਲੋਇਮੈਂਟ ਬੜੀ ਆ। ਅਸੀਂ ਸਾਰੇ ਜਣੇ ਇਕੱਠੇ ਹੋ ਜਾਈਏ, ਮੈਨੂੰ ਨਹੀਂ ਲੱਗਦਾ ਕਿਤੇ ਅਨਐਮਪਲੋਇਮੈਂਟ ਰਹੇਗੀ। ਅਸੀਂ ਇੰਟਰਨਸ਼ਿਪ ਨਾਮ ਦਾ ਵਰਡ ਹੈ ਜਿਹੜਾ ਕਿ ਵੀ ਬਾਹਰ ਦੇ ਮੁਲਕਾਂ ਨੇ ਚਾਲੂ ਕੀਤਾ, ਇੱਥੋਂ ਦੀਆਂ ਯੂਨੀਵਰਸਿਟੀਜ਼ ਅੱਜ ਅੱਜ ਮੈਨੂੰ ਅਹ, ਚੰਡੀਗੜ੍ਹ ਯੂਨੀਵਰਸਿਟੀ ਲੈ ਲਈਏ, ਐਲਪੀਯੂ ਲੈ ਲਈਏ ਐਂਡ ਮੈਨੀ ਅਦਰ ਯੂਨੀਵਰਸਿਟੀ, ਚਿਤਕਾਰਾ ਯੂਨੀਵਰਸਿਟੀ ਲੈ ਲਈਏ, ਆਰਕੀਟੈਕਟਸ ਲੈ ਲਈਏ। ਅਸੀਂ ਕੋਈ ਕਾਲਨੀ ਨੂੰ ਕਰਨਾ ਹੁੰਦਾ ਸੀ, ਕਹਿੰਦੇ ਜੀ ਇਹਦਾ ਗੇਟ ਡਿਜ਼ਾਈਨ ਕਰਨਾ, ਸਾਨੂੰ ਆਈਡੀਆ ਦਿਓ। ਸਾਡੀ ਸੋਚ ਤੋਂ ਵੀ ਜ਼ਿਆਦਾ ਜਿਹੜੇ ਗ੍ਰੈਜੂਏਟ ਮੁੰਡੇ ਕੁੜੀਆਂ ਉੱਦਾਂ ਦਾ ਆਈਡੀਆ ਦੇ ਕੇ ਆਉਂਦੇ ਆ, ਐਂਡ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ। ਬਟ ਉਹਦੇ ਬਾਅਦ ਚੋਂ ਕੀ ਉਹ ਰਿਸਪੈਕਟ ਉਹਨਾਂ ਨੂੰ ਦੀਦੀ ਹੈ ਜਾਂ ਨਹੀਂ ਦੇਂਦੀ? ਹਰ ਬੰਦਾ ਪਿਆਰ ਦੇ ਨਾਲ, ਪੈਸੇ ਦੇ ਨਾਲ ਥੋੜੀ ਜੀ ਇੱਜ਼ਤ ਮਾਨ ਜ਼ਰੂਰ ਪਾਲਦਾ। ਸੋ ਸਾਨੂੰ ਸਾਰਿਆਂ ਨੂੰ ਐਜ਼ ਅ ਕਮਿਊਨਿਟੀ ਇਕੱਠੇ ਹੋ ਕਰਕੇ ਇੱਧਰ ਵਾਲੇ ਬੰਨੇ ਪਹਿਲ ਕੀਤੀ ਹੈ ਅ, ਮੱਕੜ ਭਾਜੀ ਨੇ, ਨਾਲ ਅਮਰਦੀਪ ਭਾਜੀ ਨੇ, ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕਰਕੇ ਇਸ ਬਿਲਡ ਐਕਸ ਪੰਜਾਬ ਨੂੰ ਕੰਪਲੇਨਿੰਗ ਜ਼ੋਨ ਤੋਂ ਆਪਰੇਟ ਨਾ ਕਰਦੇ ਹੋਏ, ਆਪਣੇ ਵਾਸਤੇ ਕਰ ਲਿਆ, ਪਰਿਵਾਰ ਵਾਸਤੇ ਕਰ ਲਿਆ, ਹੁਣ ਕਮਿਊਨਿਟੀ ਵਾਸਤੇ ਇਕੱਠੇ ਕਰ ਲਈਏ। So thank you very much Amardeep ਭਾਜੀ, Simranjot makkar ਭਾਜੀ, ਕਿ ਵੀ ਜਿਨ੍ਹਾਂ ਨੇ ਕਹਿ ਲਓ ਕਿ ਇੱਥੋਂ ਤੱਕ ਤੁਸੀਂ ਲੈਂਦਾ। ਮੈਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਮੇਰੇ ਕੋ ਚੌਵੀ ਪੱਚੀ ਫੋਨ ਆ ਗਏ ਕਿ ਭਾਜੀ ਬਿਲਟੈਕਸ ਪੰਜਾਬ ਤੋਂ ਹੀ ਕਰ ਰਹੇ ਹੋ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਉੱਥੇ ਆ ਰਹੇ ਹੋ, ਬਹੁਤ ਬਹੁਤ ਮੁਬਾਰਕਾਂ। ਨਹੀਂ ਯਾਰ, ਇੰਨੀ ਇੰਨੀ ਮਿਹਨਤ ਕਰ ਲਈ ਹੈ ਔਰ ਅੱਜ ਇੱਥੇ ਆ ਕਰਕੇ ਮੈਂ ਜਦੋਂ ਕਰਾਊਡ ਦੇਖ ਰਿਹਾ, ਭਾਜੀ ਹੋਣੀ ਇੱਥੇ ਹੁਣ ਤੱਕ ਬੈਠੇ ਹੋਏ ਆ, it's not a small thing. ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਇੰਨਾ ਸਭ ਕੁਝ ਸੁਣਨ ਦਾ। ਸੋ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਕਿ ਤੁਸੀਂ ਬਿਲਡੈਕਸ ਪੰਜਾਬ ਨੂੰ ਇੰਨਾ ਪਿਆਰ ਦਿੱਤਾ, ਸਪੋਰਟ ਕਰ ਰਹੇ ਹੋ, ਐਂਡ ਇਹਨੂੰ ਆਪਾਂ ਕੰਟੀਨਿਊ ਰੱਖੀਏ, ਇਹਨੂੰ ਅੱਗੇ ਵਧਾਈਏ। Thank you, thank you very much.